ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ Bhullar Talwandi Sabo ala. ਤੇ ਅੱਜ ਬਾਈ ਕੋਲੇ ਆਇਆ, ਜਸਵੀਰ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਤੇ ਸਾਰੇ ਟਰੈਕਟਰਾਂ ਬਾਰੇ ਬਾਈ ਨੂੰ ਪੁੱਛਦੇ ਆ ਤੇ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਤਲਵੰਡੀ ਸਾਬੋ ਹਰ ਬੁੱਧਵਾਰ ਮੇਲਾ ਲੱਗਦਾ ਤੇ ਪੰਪ ਦੇ ਸਾਹਮਣੇ, ਤੇ ਬਾਈ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ। ਤੇ ਬਹੁਤ ਸੋਹਣੇ ਸੋਹਣੇ ਟਰੈਕਟਰ ਆ ਜਸਵੀਰ ਕੋਲੇ, ਘੈਂਟ ਗੱਲਬਾਤ। ਹੋਰ ਜਸਵੀਰ, ਕੀ ਹਾਲ ਆ?
ਠੀਕ ਆ ਬਾਈ, ਵਧੀਆ।
ਜਮਾ ਓਕੇ ਹੈ?
ਹਾਂ, ਓਕੇ ਓਕੇ।
ਠੀਕ ਆ। ਤੇ ਅੱਜ ਫਿਰ ਸਾਰੇ ਟਰੈਕਟਰ ਆਪਣੀਆਂ ਲੈਣ ਵਾਸਤੇ ਹਨਾ, ਘੈਂਟ ਘੈਂਟ ਟਰੈਕਟਰ ਆ।
ਹਾਂਜੀ।
ਤੇ ਅੱਜ ਆਪਾਂ ਟਰੈਕਟਰਾਂ 'ਚ ਕਰਨੇ ਆ ਵੱਡੇ ਆਫਰ, ਠੀਕ ਹੈ? ਤੇ ਪਹਿਲਾਂ ਆਪਾਂ ਦਿਖਾਈਏ ਫਾਰਮ 60 ਹਨਾ।
ਫਾਰਮ 60।
2006 ਮਾਡਲ।
6 ਮਾਡਲ।
ਪੂਰਾ ਸੋਹਣਾ ਟਰੈਕਟਰ ਹੈ ਵੀਰ ਮੇਰਿਓ।
Double clutch.
ਤੇ ਨਵੇਂ ਟਾਇਰ ਆ, ਬਾਈ ਕਹਿੰਦਾ ਡਬਲ ਕਲੱਚ ਆ। ਤੇ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਹਰਿਆਣਾ ਨੰਬਰ, ਹਰਿਆਣਾ ਨੰਬਰ ਆ। ਤੇ ਜਿਹੜਾ 10 ਤੋਂ ਉੱਤੇ ਹੋਇਆ ਉਹ ਤਾਂ ਤੁਹਾਡੇ ਨਾਲ ਹੋ ਜੂਗਾ, ਲੋਨ ਫਾਈਨੈਂਸ ਵੀ ਹੋ ਜੂਗਾ।
10 ਤੋਂ ਥੱਲੇ, ਹਾਂ, ਐਫੀਡੇਟ ਤੇ।
ਤੇ 10 ਤੋਂ ਥੱਲੇ ਵਾਲਾ ਨਹੀਂ ਹੁੰਦਾ, ਐਫ ਰੇਟ ਤੇ ਚੱਲੂ ਹਨਾ ਜਸਵੀਰ?
ਹਾਂ ਹਾਂ, ਐਫੀਡੇਟ ਤੇ।
ਤੇ ਇਹ ਹੈਗਾ ਫਾਰਮ 60।
ਫਾਰਮ 60 6 ਮਾਡਲ।
2006 ਮਾਡਲ ਹੈ, 2006 ਮਾਡਲ ਹੈ ਭਰਾ ਮੇਰਿਓ।
ਹਾਂ।
ਤੇ 2,55,000 ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ ਆਪਾਂ?
2.35 ਦਾ ਦੇ ਦਾਂਗੇ।
2.35 ਦਾ।
ਹਾਂ।
ਤੇ 6 ਮਾਡਲ ਤੇ ਲੋਨ ਫਾਈਨੈਂਸ ਨਹੀਂ ਹੁੰਦਾ ਨਾ?
ਨਾ ਨਾ, ਇਹ ਤਾਂ ਐਫੀਡੇਟ ਤੇ।
ਠੀਕ ਆ, ਪੁਰਾਣਾ ਕੱਟਿਆ ਜਾਊਗਾ।
ਪੁਰਾਣਾ ਕੱਟਿਆ ਜਾਊਗਾ।
ਠੀਕ ਆ, ਤੇ ਪੁਰਾਣਾ ਭਰਾ ਮੇਰੇ ਕੋਲ ਕੱਟਿਆ ਜਾਊਗਾ, ਲੋਨ ਫਾਈਨੈਂਸ ਨਹੀਂ ਹੁੰਦਾ। ਤੇ ਇਦੋਂ ਬਾਅਦ ਦਿਖਾਉਣਾ ਤੁਹਾਨੂੰ 744।
ਇਹ ਤੇ ਸਾਰਾ ਕੁਝ ਹੀ ਹੋ ਜੂ।
ਇਹ ਹੈਗਾ 20 ਮਾਡਲ ਹੈ, ਤਾਂ ਨਵਾਂ ਟਰੈਕਟਰ ਆ ਜਮਾ।
20।
ਆਹ ਦੇਖ ਲਓ, ਟਾਇਰ ਵੀ ਨਵੇਂ ਆ ਤੇ ਘੈਂਟ।
ਨਾਲ ਦੇ ਟਾਇਰ ਪਿਆ ਮਗਰ ਦੇ।
ਅੱਛਾ, ਨਾਲ ਦੇ ਟਾਇਰ ਹੈ, ਨਾਲ ਦੇ ਟਾਇਰ ਆ ਵੀਰ ਵੀਰੋ। ਆਹ 1500 ਘੰਟਾ ਚੱਲਿਆ ਬਿਲਕੁਲ, ਬਾਈ ਕਹਿੰਦਾ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਲੈ ਜਾਓ ਹਨਾ।
1500 ਘੰਟਾ ਚੱਲੂਗਾ। ਹਾਂ ਹਾਂ, ਫੁੱਲ ਗਾਰੰਟੀ।
ਹਾਂ,
ਹਰਿਆਣੇ ਦਾ ਨੰਬਰ ਹੈ, ਸਰਸੇ ਦਾ।
ਹਰਿਆਣਾ ਨੰਬਰ ਹੈ, ਪਾਵਰ ਸਟੀਅਰਿੰਗ ਹੈ।
ਹਾਂ। ਲੋਨ ਵੀ ਕਰਾਉਣਾ ਹੋਇਆ, ਲੋਨ ਵੀ ਕਰਵਾ ਦਾਂਗੇ ਆਪਾਂ।
ਲੋਨ ਵੀ ਹੋ ਜੂ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਹਨਾ, ਜਿਹੇ ਜਿਹਾ ਰੇਟ 'ਚ ਹੋਇਆ।
ਹਾਂ ਹਾਂ।
ਤੇ ਨਹੀਂ ਤੁਸੀਂ ਐਂ ਕਰਿਓ, ਜੇ ਤੁਸੀਂ ਪੁਰਾਣਾ ਟਰੈਕਟਰ ਨਹੀਂ ਕਟਾਉਣਾ, ਤੁਹਾਨੂੰ ਐਂ ਲੱਗਦਾ ਵੀ ਯਾਰ ਘੱਟ ਕੱਟਦੇ ਆ, ਫਿਰ ਤੁਸੀਂ ਬਾਹਰ ਵੇਚ ਕੇ 5-4 ਦਿਨਾਂ ਦੇ ਵਿੱਚ ਪੈਸੇ ਦੇ ਜਾਓ ਤੇ ਗੱਲ ਮੁੱਕੀ ਕਿ ਨਹੀਂ।
ਆਪਦਾ ਬਾਹਰ ਵੇਚ ਲੈ। ਇਹ ਦੇ ਦਿਓ। ਹਾਂ ਹਾਂ, ਸਹੀ ਗੱਲ ਹੈ।
2020 ਮਾਡਲ ਹੈ ਇਹ, 5,65,000 ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ?
ਇਹ ਦੇ ਦਾਂਗੇ ਆਪਾਂ 5 ਲੱਖ ਤੇ 45,000।
45,000 ਦਾ। ਆਹ ਦੇਖ ਲਓ ਭਰਾ ਮੇਰੇ, ਜਮਾਂ ਨਵਾਂ ਟਰੈਕਟਰ ਆ ਯਾਰ।
ਹਾਂ
ਇਦੋਂ ਬਾਅਦ ਆ ਗਿਆ ਉਦੋਂ ਵੀ ਨਵਾਂ ਹਨਾ, ਪਾਵਰ ਸਟੀਅਰਿੰਗ, ਫਾਰਮ 60 EPI, ਜਮਾਂ ਕੋਕਾ ਪੀਸ ਹੀ ਆ ਯਾਰ।
ਹਾਂ। 22।
ਦੇਖੋ 22 ਮਾਡਲ ਆ, ਦੇਖੋ ਯਾਰ ਨਾਲ ਦੇ ਟਾਇਰ, ਘੈਂਟ ਗੱਲਬਾਤ ਆ।
ਪੂਰਾ ਸੋਹਣਾ ਟਰੈਕਟਰ ਆ। ਹਰਿਆਣਾ ਨੰਬਰ ਹੈ?
ਹਾਂ, ਹਰਿਆਣਾ।
ਹਰਿਆਣਾ ਨੰਬਰ ਆ।
First party.
First party ਆ। ਇਹ ਤਾਂ ਯਾਰ ਮੰਨ ਕੇ ਚੱਲ ਜੇ ਕਿਸੇ ਨੇ ਪੰਜਾਬ 'ਚ ਨਾ ਕਰਾਉਣਾ ਵੀ ਉਹ ਵੀ ਹੋ ਜੂਗਾ।
ਉਹ ਵੀ ਹੋ ਤਾਂ ਸਾ ਵੀ 44 ਵੀ ਜਾਊਗਾ।
ਇਹ ਵੀ ਹੋ ਜੂਗਾ, 44 ਵੀ ਹੋ ਜੂਗਾ, ਆ ਵੀ ਹੋ ਜੂਗਾ। 10 ਮਾਡਲ ਤੋਂ ਥੱਲੇ ਨਹੀਂ ਹੁੰਦਾ।
10 ਮਿੰਟ ਤੋਂ ਥੱਲੇ ਨਹੀਂ।
10 ਮਾਡਲ ਤੋਂ ਥੱਲੇ ਨਹੀਂ ਹੁੰਦਾ, ਐਫਟੀ ਡੇਟ ਤੇ ਚੱਲੂਗਾ ਉਹ। ਤੇ ਦੇਖੋ ਯਾਰ ਟਰੈਕਟਰ ਜਮਾਂ ਨਵਾਂ, ਜਿਹੋ ਜਿਹਾ ਤੁਸੀਂ ਲੋਨ ਵੀ ਹੋ ਜੂਗਾ ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ।
ਲੋਨ ਵੀ ਕਰਵਾ ਦਾਂਗੇ।
ਤੇ ਇਹ ਤਾਂ ਯਾਰ ਜਮਾਂ ਸ਼ੀਸ਼ੇ ਵਾਂਗੂ ਚਮਕਦਾ, ਜਮਾਂ ਨਵਾਂ, ਪਤਾ ਨਹੀਂ ਕਿੱਥੋਂ ਲਿਆਂਦਾ ਨਾ।
F31 ਹੈ।
F31, ਠੀਕ ਆ। ਪੂਰਾ ਸੋਹਣਾ ਟਰੈਕਟਰ ਆ ਵੀਰ ਮੇਰੇ। ਤੇ 22 ਮਾਡਲ ਹੈ, 6,95,000 ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ ਆਪਾਂ?
ਇਹ ਦੇ ਦਾਂਗੇ ਆਪਾਂ 6,75,000 ਦਾ ਟਰੈਕਟਰ।
675 ਦਾ।
ਹਾਂ।
ਇਹ ਤੋਂ ਬਾਅਦ ਆ ਗਿਆ ਇੰਡੋ ਫਾਰਮ। ਇਹ ਵੀ ਬਿਲਕੁਲ ਨਵਾਂ, ਰਾਜਸਥਾਨ ਨੰਬਰ ਹੈ ਤਾਂ।
ਹਾਂ, ਇਹ ਰਾਜਸਥਾਨ ਨੌਰ ਦਾ।
ਰਾਜਸਥਾਨ ਨੰਬਰ ਹੈ ਨੌਰ ਦਾ। ਨਵੇਂ ਟਾਇਰ ਆ ਮੂਹਰਲੇ ਤੇ ਮਗਰਲੇ ਵੀ ਨਾਲ ਦੇ ਆ ਬਾਈ ਕਹਿੰਦਾ ਮਗਰਲੇ।
ਮਗਰਲੇ ਨਾਲ ਦੇ। 22 ਮਾਡਲ ਆ, ਫੁੱਲ ਟੌਪ ਮਾਡਲ।
22 ਮਾਡਲ ਆ, ਫੁੱਲ ਟੌਪ ਮਾਡਲ ਆ। ਇੰਜਨ ਗੇਅਰ ਦੀ ਤਾਂ ਫੁੱਲ ਗਾਰੰਟੀ ਹੋਊ, ਕਾਗਜ਼ ਪੱਤਰਾਂ ਦੀ ਵੀ ਫੁੱਲ ਗਾਰੰਟੀ ਆ।
ਹਾਂ, ਲੋਨ ਹੋ ਜੂਗਾ, ਐਨਓਸੀ ਆ ਜੂਗੀ।
ਜੇ ਕੋਈ ਐ ਅੱਛਾ, ਇਹ ਤੇ ਲੋਨ ਹੋ ਜੂਗਾ, ਇਹ ਤੇ ਵੀ ਲੋਨ ਹੋ ਜੂਗਾ, ਐਨਓਸੀ ਮਿਲ ਜੂਗੀ, ਤੁਹਾਡੇ ਨਾਂ ਹੋ ਜੂਗਾ ਵੀਰ ਮੇਰੇ। ਜਿਹੜੇ ਭਰਾ ਨੇ ਲੈਣਾ ਨਾਂ ਹੋ ਜੂਗਾ। ਬਿਲਕੁਲ ਨਵਾਂ ਟਰੈਕਟਰ ਆ, ਸੋਹਣਾ ਟਰੈਕਟਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਫੁੱਲ ਟੌਪ ਮਾਡਲ।
ਹਾਂ, ਫੁੱਲ ਟੌਪ ਮਾਡਲ ਆ, ਬਾਹ ਕੇ ਲੈ ਜਾਓ ਭਾਵੇਂ ਯਾਰ, ਕਿ ਨਹੀਂ?
6,45,000 ਰੁਪਏ ਦੀ ਡਿਮਾਂਡ ਹੈ।
445 ਡਿਮਾਂਡ। ਹਾਂ, ਕਿੰਨੇ ਛੱਡਦੇ?
ਹਾਂ, 4.45। ਇਹ ਛੱਡ ਦਾਂਗੇ ਆਪਾਂ 4.25 ਲੱਖ ਦਾ।
4.25 ਦਾ।
ਹਾਂ।
ਚੱਲ ਯਾਰ ਹੋਰ ਵੀ ਤੁਹਾਨੂੰ ਮਾਣ ਤਾਣ ਹੋ ਜੂਗਾ ਯਾਰ, ਜੇ ਆਪਣੀ ਵੀਡੀਓ ਦੇਖ ਕੇ ਕੋਈ ਆਉਂਦਾ ਸਕਰੀਨਸ਼ਾਟ ਲਿਆਇਓ, ਚੈਨਲ ਨੂੰ ਫੋਲੋ ਕਰ ਲਿਓ, ਹੋਰ ਵੀ ਮਾਣ ਤਾਣ ਕਰਾ ਦਿਆਂਗੇ। ਇਹ ਤੋਂ ਬਾਅਦ ਆ ਗਿਆ ਆਈਸ਼ਰ ਪੰਜਾਬ ਨੰਬਰ, ਇਹ ਵੀ 19 ਮਾਡਲ, ਬਿਲਕੁਲ ਨਵਾਂ ਟਰੈਕਟਰ ਹੈ ਯਾਰ।
ਇਹ ਹੈਗਾ ਪੰਜਾਬ ਨੰਬਰ ਆ 19 ਮਾਡਲ ਹੈ।
ਤੇ ਜੇ ਕਿਸੇ ਭਰਾ ਨੇ ਲੈਣਾ, ਬਹੁਤ ਸੋਹਣਾ ਟਰੈਕਟਰ ਪਿਆ, ਕਿਤੇ ਝਰੀਟ ਨਹੀਂ ਲੱਗੀ ਹਨਾ ਜਸਵੀਰ?
ਹਾਂ ਹਾਂ, ਬਿਲਕੁਲ ਨਵਾਂ ਟਰੈਕਟਰ।
ਪੂਰਾ ਸੋਹਣਾ ਟਰੈਕਟਰ ਹੈ ਯਾਰ। ਜਿੰਨੇ ਵੀ ਟਰੈਕਟਰ ਹੈਗੇ ਜਸਵੀਰ ਕੋਲੇ ਬਹੁਤ ਸੋਹਣੇ ਟਰੈਕਟਰ ਨੇ, ਕੋਈ ਐ ਨਹੀਂ ਹੈਗਾ ਵੀ ਯਾਰ ਬੇਕਾਰ ਜਿਹਾ ਟਰੈਕਟਰ ਹੋਵੇ। ਪੂਰੇ ਸੋਹਣੇ ਸੋਹਣੇ ਟਰੈਕਟਰ ਨੇ ਬਾਈ ਕੋਲੇ ਤੇ ਰੇਟ ਵੀ ਇਹਨਾਂ ਦਾ ਜਾਇਜ਼ ਆ।
2.85 ਡਿਮਾਂਡ ਆ ਬਾਈ ਇਹਦੀ।
19 ਮਾਡਲ ਹੈ, 2,85,000 ਹੈ ਨਾ। ਕਿੰਨੇ ਦਾ ਛੱਡ ਦਾਂਗੇ?
ਹਾਂ, ਇਹ ਦੇ ਦਾਂਗੇ ਆਪਾਂ 2,65,000 ਦਾ।
65,000 ਦਾ।
ਹਾਂ,
ਤੇ ਬਾਕੀ ਭਰਾ ਮੇਰੇ ਉਹ ਗੱਲ ਨਹੀਂ ਹੋਊਗੀ, ਜਿਹੜਾ ਵੀਡੀਓ 'ਚ ਬੋਲਤਾ ਉਦੋਂ 2000 1000 ਘੱਟ ਕੇ ਤੁਹਾਨੂੰ ਮਿਲੂਗਾ। ਐ ਨਹੀਂ ਹੈਗੇ ਵੀ ਜੇ ਤੁਸੀਂ ਲੈਣ ਆ ਗਏ ਤੇ ਵਾਧੂ ਆ, ਉਹ ਗੱਲ ਨਹੀਂ ਹੈਗੀ। ਤੇ ਇੱਧਰ ਆ ਗਿਆ 855, ਬਿਲਕੁਲ ਇਹ ਵੀ ਨਵਾਂ।
855, 2021 ਮਾਡਲ ਹੈ, ਲਾਸਟ 21 ਹੈ, 12ਵੀਂ ਮਹੀਨੇ।
ਹਾਂਜੀ, ਅੱਛਾ ਜੀ, ਠੀਕ ਆ।
3 ਸਪੀਡ ਹੈ ਤੇ 15 ਦੇ ਟਾਇਰ ਚੜਾ ਰੱਖਿਆ ਬੰਦੇ ਨੇ, ਬਿਲਕੁਲ ਨਵਾਂ ਟਰੈਕਟਰ ਹੈ।
3 ਸਪੀਡ, ਹਾਂ, ਸੋਹਣਾ ਸੋਹਣਾ ਟਰੈਕਟਰ ਆ ਜਮਾਂ ਯਾਰ।
ਜਮਾਂ ਨਵਾਂ
ਇੱਥੋਂ ਲੈ ਕੇ ਪਿੱਛੋਂ ਤੱਕ ਜਮਾ ਓਰੀਜਨਲ ਟਰੈਕਟਰ, ਕਿਤੇ ਕਲਮ ਦਾ ਨਿਸ਼ਾਨ ਨਹੀਂ।
ਰੀਜਨਲ ਰੀਜਨਲ, ਕਿਤੇ ਕਲਮ ਦਾ ਨਿਸ਼ਾਨ ਵੀ ਨਹੀਂ ਹਨਾ।
ਹਾਂ,
ਤੇ ਰੀਜਨਲ ਟਰੈਕਟਰ ਆ ਭਰਾ ਮੇਰੇ, ਗਰੰਟੀ ਹੋਊ, ਗਰੰਟੀ ਹੋਊਗੀ ਰੀਜਨਲ ਦੀ।
ਬਹੁਤ ਸੋਹਣਾ ਟਰੈਕਟਰ, 3 ਸਪੀਡ ਹੈ।
ਜੇ ਕੋਈ ਆਇਆ ਆਖਦੇ ਵੀ ਇਹ ਤੇ ਰੰਗ ਪੇਂਟ ਵੱਜਿਆ ਜਾਂ ਹੋਰ ਨਾ, ਜਿਵੇਂ ਏਜੰਸੀ 'ਚੋਂ ਆਇਆ ਜਮਾਂ ਨਵਾਂ ਟਰੈਕਟਰ। ਪਤਾ ਨਹੀਂ ਕਿੱਥੇ ਸਾਂਭਿਆ ਸੀਗਾ ਬਾਈ ਨੇ, ਪੁੱਤਾਂ ਵਾਂਗੂ ਸਾਂਭਿਆ ਸੀ ਹਨਾ, ਪੂਰਾ ਘੈਂਟ।
ਥੋੜੀ ਬਾਹੀ ਤੇ ਚੱਲਿਆ ਬਈ ਆ ਟਰੈਕਟਰ।
ਅੱਛਾ, ਕੱਲੀ ਵਾਹੀ 'ਚ।
ਹਾਂ,
ਤੇ 21 ਮਾਡਲ ਆ, 6,95,000 ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ ਇਹ?
ਇਹ ਆਪਾਂ ਦਵਾਂਗੇ ਟਰੈਕਟਰ ਬਸ 6 ਲੱਖ ਤੇ 75,000 ਦਾ, 74 ਦਾ ਵੀ ਨਹੀਂ ਹੁੰਦਾ।
675 ਦਾ।
ਹਾਂ,
ਆਹ ਦੇਖ ਲਓ ਯਾਰ, ਜਮਾਂ ਨਵਾਂ,
6,75,000 ਦਾ ਟਰੈਕਟਰ ਦੇ ਦਾਂਗੇ ਆਪਾਂ।
ਸਹੀ ਗੱਲ। ਇਹ ਤੋਂ ਬਾਅਦ ਫੇਰ ਆ ਗਿਆ 855। ਇਹ ਹਰਿਆਣਾ, ਹਰਿਆਣਾ ਸਰਸਾ ਹਰਿਆਣਾ।
ਹਾਂ, ਸਰਸਾ। ਲੋਨ ਹੋ ਜੂਗਾ ਇਹ ਤੇ ਵੀ।
ਤੇ ਆਹ ਇਹ ਵੀ ਹਰਿਆਣਾ।
ਇਹ ਵੀ ਹਰਿਆਣਾ ਦਾ।
MRF ਦੇ ਟਾਇਰ ਆ ਮੂਹਰਲੇ ਤੇ ਮਗਰਲੇ ਟਾਇਰ ਵੀ ਨਵੇਂ ਆ। ਸੋਹਣਾ ਟਰੈਕਟਰ ਹੈ ਵੀ, 855 ਧਰਤੀ ਤੱਕ ਘੈਂਟ ਗੱਲਬਾਤ ਆ, ਕਿਸੇ ਪਾਸੇ ਕਲਮ ਇਹਦੇ ਨਹੀਂ ਲੱਗੀ, ਰੀਜਨਲ ਟਰੈਕਟਰ ਆ ਸਾਰਾ। ਅੜੇ ਸੋ ਚੜੇ ਹੈ।
ਚਾਰੇ ਟਾਇਰ ਨਵੇਂ ਆ, ਚਾਰੇ ਟਾਇਰ ਨਵੇਂ।
ਹਾਂ, ਚਾਰੇ ਟਾਇਰ ਨਵੇਂ, ਸੋਹਣਾ ਟਰੈਕਟਰ ਆ ਯਾਰ। ਦੇਖੋ, ਇੱਕ ਐਂ ਲੱਗਦਾ ਵੀ ਦੇਖੀ ਜਾਈਏ, ਪੂਰਾ ਸੋਹਣਾ ਟਰੈਕਟਰ। ਗੁੱਡੀਅਰ ਦੇ ਟਾਇਰ ਆ ਮਗਰਲੇ, ਕਿਸੇ ਪਾਸੇ ਵੀ ਟਰੈਕਟਰ ਦੇ ਝਰੀਟ ਨਹੀਂ ਲੱਗੀ, ਕੋਈ ਐ ਨਹੀਂ ਹੈਗਾ ਵੀ ਗਲਿਆ ਗੁਲਿਆ ਹੈਗਾ। ਜੇ ਟਰੈਕਟਰ ਬਹੁਤ ਸੋਹਣਾ ਪਿਆ, ਸਾਂਭਿਆ ਹੋਇਆ ਟਰੈਕਟਰ ਆ, ਕਿਸੇ ਪਾਸੇ ਤੇਲ ਦਾ ਤੌਕਾ ਵੀ ਨਹੀਂ ਛੱਡਦਾ। 13 ਮਾਡਲ ਹੈ ਇਹ, 4,75,000 ਆ ਜਸਵੀਰ,
ਇਹ ਦੇ ਦਾਂਗੇ ਆਪਾਂ 4.5 ਲੱਖ ਦਾ ਟਰੈਕਟਰ।
4.5 ਲੱਖ ਦਾ।
ਹਾਂ,
ਚਲੋ ਹੋਰ ਮਾਣ ਤਾਣ ਹੋ ਜੂ ਹਨਾ। ਉਦੋਂ ਬਾਅਦ ਆ ਗਿਆ 35 ਵਾਲਾ
ਉਹ ਨਹੀਂ ਸੀ
ਏਸੀ। ਉਦੋਂ ਬਾਅਦ ਆ ਗਿਆ ਭਰਾ ਮੇਰੇ ਏਸੀ। ਇਹਦੇ ਟਾਇਰ ਵੀ ਦੇਖੋ, ਜਹਾਜ਼ ਦੇ ਟਾਇਰ ਹੀ ਪਾਰ ਕੇ ਮੈਨੂੰ ਤਾਂ ਲੱਗਦਾ ਉਹ
550। ਹਾਂ, 16 ਦੇ ਟਾਇਰ ਪਾ ਰੱਖੇ ਮਗਰਲੇ ਬਾਈ।
ਮਗਰਲੇ ਵੀ 16 ਵਾਲੇ ਤੇ ਆਹ ਵੀ ਜਹਾਜ਼ ਵਰਗੀ ਆ, ਜੇ ਜਹਾਜ਼ ਦੇ ਹੁੰਦੇ ਆ। ਤੇ ਆਹ ਦੇਖੋ ਸੋਹਣਾ ਟਰੈਕਟਰ ਪਿਆ ਏਸੀ, ਸੈਂਟਰ ਗੇਅਰ ਚ ਆ, ਪੂਰਾ ਘੈਂਟ ਟਰੈਕਟਰ ਆ।
13 ਮਾਡਲ ਹੈ, 550, 16 ਦੇ ਟਾਇਰ ਪਾ ਰੱਖੇ ਬੰਦੇ ਨੇ।
ਅੱਛਾ, 350 ਵਾਲੇ, ਪੂਰਾ ਸੋਹਣਾ ਟਰੈਕਟਰ ਹੈ ਵੀ ਹਨਾ।
ਹਾਂ, ਪਾਵਰ ਸਟੀਅਰਿੰਗ ਆ, ਹਰਿਆਣਾ ਜੀ।
ਹਰਿਆਣਾ ਨੰਬਰ ਹੈ, ਹਰਿਆਣਾ ਨੰਬਰ ਆ, ਪਾਵਰ ਸਟੀਅਰਿੰਗ ਆ,
NOC ਆ ਜਾਊਗੀ ਜਿੱਥੇ।
NOC ਆ ਜੂਗੀ ਹੈ।
ਹਾਂ, ਚਾਰ ਸਿਲੰਡਰ ਹੈ,
ਠੀਕ ਹੈ, ਸੋਹਣਾ ਟਰੈਕਟਰ ਹੈ ਵੀ ਪੂਰਾ ਘੈਂਟ। 13 ਮਾਡਲ ਹੈ, 2,85,000 ਡਿਮਾਂਡ ਆ,
250। ਹਾਂ, ਇਹ ਦੇ ਦਾਂਗੇ ਆਪਾਂ 2,70,000 ਦਾ ਦੇ ਦਾਂਗੇ।
270।
ਹਾਂ
ਇਹ ਟਰੈਕਟਰ ਯਾਰ ਪੂਰਾ ਘੈਂਟ ਟਰੈਕਟਰ, ਡਬਲ ਕਲੱਚ ਹੈ ਨਾ, ਭਾਵੇਂ ਤੂੜੀ ਵਾਲੀ ਤੇ ਉਡਾ ਦੇ ਇਹਨੂੰ।
ਹਾਂ, ਡਬਲ ਕਲਚ ਤੂੜੀ ਵਾਲੇ ਤੇ ਨਾਲੇ ਤੇਲ ਦਾ ਖਰਚਾ ਬਈ ਘੱਟ, ਛੋਟੇ ਜ਼ਿਮੀਦਾਰ ਨੂੰ ਵਧੀਆ ਟਰੈਕਟਰ ਆ।
ਠੀਕ ਹੈ।
ਇੱਕ ਘਰੇ ਖੜਾ ਆਪਣੇ ਕੋਲੇ 12 ਮਾਡਲ ਆ ਏਸੀ, ਉਹ ਵੀ ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ।
ਅੱਛਾ, ਇਹ ਜੀ ਹਾਂ ਹਾਂ,
ਉਹ ਦੇ ਦਾਂਗੇ ਆਪਾਂ ਟਰੈਕਟਰ 2.25 ਲੱਖ ਦਾ।
2.25 ਲੱਖ ਦਾ।
ਹਾਂ,
ਤੇ ਆਪਣਾ ਨੰਬਰ ਬੋਲ ਦਿਓ।
9518468002।
9518 40 846 8002।
46 46 8002। ਹਾਂ,
ਤੇ ਵੀਡੀਓ ਚੰਗੀ ਲੱਗੀ ਵੀਰ ਬਣ ਕੇ ਸ਼ੇਅਰ ਜ਼ਰੂਰ ਕਰਦਿਆ ਕਰੋ।
ਆਹ ਕਾਰਡ ਆਪਣਾ
ਤੇ ਆਹ ਬਾਈ ਦਾ ਕਾਰਡ ਆ, ਜਸਵੀਰ ਸਿੰਘ ਨਾਮ ਲਿਖ ਰੱਖਿਆ।
ਆ, ਜਸਵੀਰ ਸਿੰਘ ਨਾਮ।
ਤੇ ਘੈਂਟ ਗੱਲਬਾਤ ਆ ਭਰਾ ਮੇਰੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਓਕੇ ਭਰਾ, ਧੰਨਵਾਦ।